ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਵਿੱਚ ਥਾਣਾ ਸਾਈਬਰ ਕ੍ਰਾਈਮ ਦਾ ਅੱਜ ਉਦਘਾਟਨ ਕੀਤਾ ਗਿਆ ਹੈ। ਇਸ ਮੌਕੇ ਤੇ ਡੀਆਈਜੀ ਫਿਰੋਜ਼ਪੁਰ ਰੇਂਜ ਸ਼੍ਰੀ ਅਜੇ ਮਲੂਜਾ ਪਹੁੰਚੇ। ਉਹਨਾਂ ਦੇ ਨਾਲ ਫਾਜ਼ਿਲਕਾ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਵੀ ਪਹੁੰਚੇ, ਜਿਨ੍ਹਾਂ ਵੱਲੋਂ ਨਵੇਂ ਥਾਣੇ ਦਾ ਉਦਘਾਟਨ ਕੀਤਾ ਗਿਆ ਹੈ। ਫਾਜ਼ਿਲਕਾ ਦੇ ਥਾਣਾ ਸਦਰ ਦੀ ਬਿਲਡਿੰਗ ਦੇ ਵਿੱਚ ਹੀ ਨਵਾਂ ਸਾਈਬਰ ਕ੍ਰਾਈਮ ਥਾਣਾ ਬਣਾਇਆ ਗਿਆ ਹੈ, ਜਿਸ ਦਾ ਉਦਘਾਟਨ ਅੱਜ ਡੀਆਈਜੀ ਫਿਰੋਜ਼ਪੁਰ ਰੇਂਜ ਸ਼੍ਰੀ ਅਜੇ ਮਲੂਜਾ ਅਤੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਵੱਲੋਂ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਡੀਆਈਜੀ ਅਜੇ ਮਲੂਜਾ ਨੇ ਦੱਸਿਆ ਕਿ ਸਾਈਬਰ ਕ੍ਰਾਈਮ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਸਨ, ਜਿਸ ਦੇ ਚਲਦਿਆਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਥਾਣਾ ਸਾਈਬਰ ਕ੍ਰਾਈਮ ਖੋਲ੍ਹਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਥਾਣਾ ਸਾਈਬਰ ਕ੍ਰਾਈਮ ਸਾਈਬਰ ਕ੍ਰਾਈਮ ਦੀਆਂ ਘਟਨਾਵਾਂ ਨੂੰ ਦੇਖੇਗਾ ਅਤੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦੂਰ ਕੀਤੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਜੋ ਵੀ ਸਾਈਬਰ ਕ੍ਰਾਈਮ ਦੇ ਵਿੱਚ ਸ਼ਾਮਲ ਹੋਏਗਾ, ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਜੇਕਰ ਕਿਸੇ ਦੇ ਨਾਲ ਕੋਈ ਵੀ ਸਾਈਬਰ ਕ੍ਰਾਈਮ ਹੋ ਜਾਂਦਾ ਹੈ, ਤਾਂ ਇਸ ਥਾਣੇ ਦੇ ਵਿੱਚ ਆ ਕੇ ਸ਼ਿਕਾਇਤ ਦਿੱਤੀ ਜਾ ਸਕਦੀ ਹੈ, ਜਿਸ ਦਾ ਨਿਪਟਾਰਾ ਜਲਦ ਤੋਂ ਜਲਦ ਕੀਤਾ ਜਾਏਗਾ ਅਤੇ ਦੋਸ਼ੀ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਡੀਆਈਜੀ ਫਿਰੋਜ਼ਪੁਰ ਰੇਂਜ ਸ਼੍ਰੀ ਅਜੇ ਮਲੂਜਾ ਅਤੇ ਫਾਜ਼ਿਲਕਾ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ, ਡੀਐਸਪੀ ਸੁਬੇਗ ਸਿੰਘ ਅਤੇ ਹੋਰ ਵੀ ਪੁਲਿਸ ਅਧਿਕਾਰੀਆਂ ਵੱਲੋਂ ਇਸ ਨਵੇਂ ਥਾਣੇ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਫਾਜ਼ਿਲਕਾ ਦੇ ਥਾਣਾ ਸਦਰ ਦੇ ਵਿੱਚ ਥਾਣਾ ਸਾਈਬਰ ਕ੍ਰਾਈਮ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਅੱਜ ਉਦਘਾਟਨ ਹੋ ਗਿਆ ਹੈ ਅਤੇ ਥਾਣੇ ਵੱਲੋਂ ਬੀਤੇ ਦਿਨ ਇੱਕ ਪਰਚਾ ਵੀ ਦਰਜ ਕੀਤਾ ਗਿਆ ਸੀ।
ਪਹਿਲਾਂ ਟਾਈਮ ਨਹੀਂ ਦਿੱਤਾ ਜਾਂਦਾ ਸੀ, ਪਰ ਹੁਣ ਸਪੈਸ਼ਲੀ ਜਿਹੜਾ ਇੱਥੇ ਨੌ ਦੇ ਕਰੀਬ ਬੰਦਿਆਂ ਦੀ ਪੋਸਟਿੰਗ ਕੀਤੀ ਹੈ। ਜਿਹੜਾ ਤੁਹਾਡਾ ਮਸਲਾ ਕਿੱਥੇ ਦਾ ਤੁਸੀਂ ਉੱਥੇ ਚੰਡੀਗੜ੍ਹ ਇਹ ਕੰਪਲੇਂਟ ਜਾਂਦੀ ਸੀ, ਕਿੱਥੇ ਹੁਣ ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਕ੍ਰਾਈਮ ਨੂੰ ਡਿਟੈਕਟ ਕੀਤਾ ਜਾਊਗਾ। ਇਹ ਬੜਾ ਅੱਛਾ ਉਪਰਾਲਾ ਹੈ। ਇੱਕ ਸਾਡੇ ਐਫਆਈਆਰ ਵੀ ਦਰਜ ਹੋ ਚੁੱਕੀ ਹੈ ਪਹਿਲੀ, ਤੇ ਬਾਕੀ ਸਾਰਾ ਸਟਾਫ ਬੜਾ ਮਿਹਨਤੀ ਹੈ ਤੇ ਪੂਰਾ ਟੈਕਨੀਕਲ ਹੈਂਡ ਹੈ।
ਐਫਆਈਆਰ?
ਇਹ ਐਫਆਈਆਰ ਜਿਹੜੀ 1 ਨੰਬਰ ਦਰਜ ਹੋਈ ਹੈ, ਇਹ 66C information technology act, ਇੱਕ 66D ਲੱਗਿਆ, ਇੱਕ 420 ਆਈਪੀਸੀ, ਇਸ ਦੇ ਤਹਿਤ ਦਰਜ ਹੋਈ ਹੈ। ਬਾਕੀ ਤੁਹਾਨੂੰ ਅਸੀਂ ਡਿਟੇਲ ਇਸ ਦੀ ਦੇ ਦਿੰਦੇ ਹਾਂ। ਚਲੋ, thank you.
ਇਹ ਫਾਜ਼ਿਲਕਾ, ਇਹ ਫਿਰੋਜ਼ਪੁਰ ਰੇਂਜ ਦਾ ਜੀ?
ਇਹ ਪੂਰੇ ਪੰਜਾਬ ਦੇ ਵਿੱਚ ਹਰ ਡਿਸਟ੍ਰਿਕਟ ਦੇ ਵਿੱਚ ਇਹ ਥਾਣੇ ਬਣ ਰਹੇ ਆ। ਕਈ ਜਗ੍ਹਾ ਸ਼ੁਰੂ ਹੋ ਗਏ, ਕਈ ਜਗ੍ਹਾ ਜਲਦੀ ਸ਼ੁਰੂ ਹੋ ਜਾਣਗੇ। ਇਹ ਪੰਜਾਬ ਗਵਰਨਮੈਂਟ ਵੱਲੋਂ ਇਹ ਸਪੈਸ਼ਲ ਇੱਕ ਥਾਣੇ ਬਣਾਏ ਗਏ ਆ ਤਾਂ ਕਿ ਜਿਹੜੇ ਲੋਕਲ, ਉਹਨਾਂ ਨੂੰ ਬਾਹਰ ਨਾ ਜਾਣਾ ਪਵੇ ਚੰਡੀਗੜ੍ਹ ਜਾਂ ਮੋਹਾਲੀ, ਉਹਨਾਂ ਨੂੰ ਇੱਥੇ ਹੀ ਲੋਕਲ ਇਨਸਾਫ ਮਿਲ ਸਕੇ। ਇਹ ਡਿਸਟ੍ਰਿਕਟ ਹੈੱਡਕੁਆਟਰ ਤੇ ਹਰ ਜਗ੍ਹਾ ਹੈ।
ਕਿਸ ਤਰ੍ਹਾਂ ਦੇ ਮਾਮਲਿਆਂ ਦੀ ਕੰਪਲੇਂਟਸ ਇਸ ਥਾਣੇ 'ਚ ਹੋਈ
ਇਹ ਜਿਹੜਾ ਵੀ ਕੋਈ ਫਰਾਡ, ਜਿਵੇਂ ਬੈਂਕਸ ਦਾ ਫਰਾਡ ਹੈ, ਆਨਲਾਈਨ ਕੋਈ ਜਿਵੇਂ ਕੋਈ ਲਾਲਚ ਦੇ ਕੇ ਪੈਸੇ ਡਿਪੋਜ਼ਿਟ ਕਰਾ ਲੈਂਦੇ ਆ, ਕੋਈ ਜਿਵੇਂ ਕਾਲਾਂ ਆਉਣ ਲੱਗ ਪੈਂਦੀਆਂ ਐਵੇਂ ਹੀ ਵੀ ਇੰਨੇ ਪੈਸੇ ਜਮ੍ਹਾਂ ਕਰਾ ਦਿਓ, ਤੁਹਾਨੂੰ ਇੰਨਾ ਇਨਾਮ ਮਿਲੇਗਾ, ਉਹ ਸਾਰਾ ਅਸੀਂ ਟਰੈਕ, ਮਤਲਬ ਇਸ ਥਾਣੇ ਦੇ ਵਿੱਚ ਟਰੈਕ ਹੋਇਆ।
ਜੀ, ਸਪੈਸ਼ਲ ਥਾਣੇ ਦੀ ਜਿਹੜੀ ਇਹ ਉਦਘਾਟਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਲਾਹਾ ਜਿਹੜਾ ਇਸ ਸਰਹੱਦੀ ਇਲਾਕੇ ਨੂੰ ਮਿਲੇਗਾ ਜੀ?
ਇਹ ਪਿਛਲੇ ਕੁਝ ਸਮੇਂ 'ਚ ਪੰਜਾਬ ਦੇ ਵਿੱਚ ਇਹ ਜਿਹੜੇ ਹਰ ਜ਼ਿਲ੍ਹੇ ਦੇ ਵਿੱਚ ਇਹ ਸਾਈਬਰ ਕ੍ਰਾਈਮ ਜਿਹੜਾ ਇਹ ਥਾਣੇ ਬਣਾਏ ਗਏ ਆ ਸਪੈਸ਼ਲ। ਈਵਨ ਸਾਡੇ ਮੇਰੀ ਰੇਂਜ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ ਤੇ ਤਰਨਤਾਰਨ ਜ਼ਿਲ੍ਹੇ ਆਉਂਦੇ ਆ। ਪਰ ਜਿਹੜੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਸਾਡੀ ਰੇਂਜ ਦੇ ਵਿੱਚ ਪਹਿਲੀ FIR ਇੱਥੇ ਦਰਜ ਹੋਈ ਹੈ, ਕਿਉਂਕਿ ਅੱਜ ਕੱਲ੍ਹ ਜਿਹੜਾ ਸਾਈਬਰ ਕ੍ਰਾਈਮ ਦਾ ਬਹੁਤ ਜ਼ਿਆਦਾ ਫਰਾਡ ਹੋ ਰਿਹਾ ਹੈ ਤੇ ਉਹ ਉਹਨਾਂ ਤੇ ਨੱਥ ਪਾਉਣ ਦੇ ਲਈ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇਹ ਸਾਈਬਰ ਕ੍ਰਾਈਮ ਦੇ ਥਾਣੇ ਬਣੇ ਹੈ, ਤਾਂ ਕਿ ਜਿਹੜੇ ਲੋਕਾਂ ਨਾਲ ਕੋਈ ਫਰਾਡ ਹੁੰਦਾ ਹੈ ਜਾਂ ਆਨਲਾਈਨ ਕੋਈ ਠੱਗੀ ਹੋ ਜਾਂਦੀ ਹੈ, ਉਹ ਸਾਰਾ ਅਸੀਂ ਉਹਨਾਂ ਦੀ ਹੱਕ ਰਸੀ ਕਰਾ ਸਕੀਏ।
ਸਰ, ਜਿਹੜੀ ਪਹਿਲੀ FIR ਹੋਈ, ਉਹ ਕਿਸ ਸਿਲਸਿਲੇ ਵਿੱਚ ਹੋਈ ਹੈ ਜੀ? ਉਹਦਾ ਕੋਈ ਹੈ ਕੋਈ ਰਿਕਾਰਡ ਇਸ ਤਰ੍ਹਾਂ ਦਾ?
ਇਹ ਆਨਲਾਈਨ ਹੀ ਹੈਗਾ ਹੈ, ਬਾਕੀ ਡਿਟੇਲ ਮੈਂ ਤੁਹਾਨੂੰ ਲੈ ਕੇ ਦਿੰਦਾ।
ਹਾਂ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਜਿਹੜਾ ਹੁਣ ਇਹ ਤੁਹਾਡੇ ਨਾਲ ਸੰਪਰਕ ਕਿਵੇਂ ਕੀਤਾ ਜਾ ਸਕਦਾ ਹੈ? ਸਾਈਬਰ ਥਾਣਿਆਂ ਤੱਕ ਪਹੁੰਚ ਕੇ ਸ਼ਿਕਾਇਤ ਕੀਤੀ ਜਾ ਸਕਦੀ ਹੈ ਕਿ ਜ਼ਿਲ੍ਹਾ ਹੈੱਡਕੁਆਟਰਾਂ ਤੇ ਸ਼ਿਕਾਇਤ ਹੋਵੇਗੀ?
ਨਹੀਂ, ਉਹਦੀ ਜਿਹੜੀ ਤੁਸੀਂ ਸਾਈਬਰ ਥਾਣੇ ਜਾ ਕੇ, ਜਿਵੇਂ ਉਹਨਾਂ ਦੀਆਂ ਹੈਲਪਲਾਈਨਸ ਬਣੀਆਂ, ਤੁਸੀਂ ਉੱਥੇ ਕੰਪਲੇਂਟ ਆਪਣੀ ਦਰਜ ਕਰਾ ਸਕਦੇ ਹੋ। ਬਾਕੀ ਸਾਡੇ ਸਾਰੇ ਅਫਸਰ ਜਿਹੜੇ ਫਾਜ਼ਿਲਕਾ ਦੇ ਜੀਓਜ਼ ਹੈ, SHOਜ਼ ਹੈ, ਇਹ ਹਰ ਟਾਈਮ ਅਵੇਲੇਬਲ ਹੁੰਦੇ ਹੈ। ਭਾਵੇਂ ਇਹਨਾਂ ਦੇ ਥਰੂ ਵੀ ਤੁਸੀਂ ਇਤਲਾਹ ਉੱਥੇ ਦਰਜ ਕਰਾ ਸਕਦੇ ਹੋ।
ਲਗਾਤਾਰ ਆਨਲਾਈਨ ਠੱਗੀਆਂ ਹੋ ਰਹੀਆਂ ਨੇ, ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਇਹ ਲਗਾਤਾਰ ਜਿਹੜੀ ਇਹ ਮਤਲਬ ਇਹ ਫਰਾਡ ਹੋ ਰਹੇ ਆ, ਉਹਨਾਂ ਨੂੰ ਰੋਕਣ ਦੇ ਲਈ ਇਹ ਥਾਣੇ ਬਣਾਏ ਗਏ ਆ। ਇਹਦੇ ਬੜੇ ਅੱਛੇ ਰਿਜ਼ਲਟ ਆਉਣਗੇ ਤੁਹਾਨੂੰ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਕ੍ਰਾਈਮ ਇਦਾਂ ਦਾ ਹੁੰਦਾ ਹੈ, ਉਹਨੂੰ ਇਮੀਡੀਏਟਲੀ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਏ।
Thank.